ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਕਾਰਵਾਈ ਕਰਦਿਆਂ ਖੁਫੀਆ ਜਾਣਕਾਰੀ ਤੇ ਕਾਊਂਟਰ ਇੰਟੈਲੀਜੈਂਸੀ ਅੰਮ੍ਰਿਤਸਰ ਨੂੰ ਮਿਲੀ ਵੱਡੀ ਸਫਲਤਾ, ਚਾਰ ਕਿਲੋ ਹੈਰੋਇਨ ਕੀਤੀ ਬਰਾਮਦ। P S state special cell Amritsar ਵਿਖੇ N D P S act ਤਹਿਤ ਕੀਤਾ ਗਿਆ ਮੁਕੱਦਮਾ ਦਰਜ। ਸਰਕਾਰੀ ਹਸਪੀਟਲ ਨਾਰਾਇਣਗੜ੍ਹ ਛੇਹਰਟਾ ਅੰਮ੍ਰਿਤਸਰ ਦੇ ਖੇਤਰ ਵਿੱਚੋਂ ਚਾਰ ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ ਔਰ ਚਾਰ ਕਿਲੋ ਹੈਰੋਇਨ ਕੀਤੀ ਗਈ ਬਰਾਮਦ। ਤੁਹਾਡੇ ਨਾਲ ਸਿੱਧੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਚਾਰ ਕਿਲੋ ਹੈਰੋਇਨ, ਮੋਬਾਈਲ ਫੋਨ ਉਹਨਾਂ ਵਿਅਕਤੀਆਂ ਕੋਲ ਬਰਾਮਦ ਕੀਤੇ ਗਏ ਹਨ ਜਿਨ੍ਹਾਂ ਕੋਲੋਂ ਇਹ ਹੈਰੋਇਨ ਬਰਾਮਦ ਹੋਈ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਪਿੱਛੇ ਉਹ ਚਾਰ ਵਿਅਕਤੀ ਖੜੇ ਨੇ ਜਿਨ੍ਹਾਂ ਕੋਲੋਂ ਪੁਲਿਸ ਨੇ ਇਹ ਹੈਰੋਇਨ ਬਰਾਮਦ ਕੀਤੀ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ, ਜਿਨ੍ਹਾਂ ਕੋਲੋਂ ਚਾਰ ਕਿਲੋ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਪੁਲਿਸ ਪਾਰਟੀ ਨੇ ਖੂਫੀਆ ਜਾਣਕਾਰੀ ਦੇ ਮੁਤਾਬਿਕ ਇਹ ਛਾਪੇਮਾਰੀ ਕੀਤੀ, ਜਿਸ ਵਿੱਚ ਉਹਨਾਂ ਨੂੰ ਬਹੁਤ ਵੱਡੀ ਸਫਲਤਾ ਹਾਸਿਲ ਹੋਈ ਹੈ, ਜਿਸ ਵਿੱਚ ਚਾਰ ਮੁਲਜ਼ਮ ਜਿਹੜੇ ਨੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਚਾਰ ਕਿਲੋ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ ਇਹਨਾਂ ਕੋਲੋਂ। ਬੜੀ ਵੱਡੀ ਸਫਲਤਾ ਜਿਹੜੀ ਹੈ ਪੁਲਿਸ ਨੂੰ ਨਸ਼ਿਆਂ ਦੇ ਖਿਲਾਫ ਮਿਲਦੀ ਨਜ਼ਰ ਆ ਰਹੀ ਹੈ। ਮੌਕੇ ਤੇ ਮੌਜੂਦ ਕੌਂਸਲਰ ਸਾਹਿਬ ਦਾ ਕੀ ਹੈ ਕਹਿਣਾ, ਆਓ ਜਾਣਦੇ ਹਾਂ।
ਹਾਂਜੀ ਸਰ, ਆਪਣੇ ਬਾਰੇ ਦੱਸ ਦਿਓ, ਤੁਸੀਂ ਕੌਣ ਜੇ ਤੇ ਕੀ ਨਾਮ ਹੈ ਤੁਹਾਡਾ ਤੇ ਕਿੰਨੀ ਵਾਰਡ ਦੇ ਤੁਸੀਂ ਕੌਂਸਲਰ?
ਮੇਰਾ ਨਾਮ ਰਮਨ ਕੁਮਾਰ ਰੰਮੀ ਹੈ, ਮੈਂ ਵਾਰਡ ਨੰਬਰ ਅੱਸੀ ਤੋਂ ਕਾਉਂਸਲਰ ਹਾਂ। ਮੈਨੂੰ ਸੀ I S staff ਦੇ ਇੰਚਾਰਜ ਡਿਪਟੀ ਸਾਹਿਬ ਦਾ ਫੋਨ ਆਇਆ ਵੀ ਤੁਸੀਂ ਪਲੀਜ਼ ਕ੍ਰਿਸ਼ਨਾ ਮੰਦਿਰ ਦੀ ਬੈਕ ਸਾਈਡ 'ਤੇ ਇੱਕੀ ਕੁਆਟਰਾਂ 'ਚ ਪਹੁੰਚੋ ਜਲਦੀ।
ਥੋੜਾ ਥੱਲੇ ਕਰ ਲਓ।
ਮੈਂ ਉੱਥੇ ਗਿਆ ਅਤੇ ਉੱਥੇ ਦੇਖਿਆ ਉਹਨਾਂ ਨੇ ਚਾਰ ਕਿਲੋ ਹੀਰੋਇਨ ਉੱਥੇ ਰਿਕਵਰ ਕੀਤੀ ਸੀ ਅਤੇ ਉਹਨਾਂ ਨੇ ਮੈਨੂੰ ਬਿਠਾ ਕੇ ਮੌਕੇ ਦੇ ਉੱਪਰ ਉਹਨਾਂ ਨੇ ਰਿਕਵਰੀ, ਉਹ ਸਾਰੀ ਵੀਡੀਓਗ੍ਰਾਫੀ ਉੱਥੇ ਮੌਕੇ ਦੇ ਉੱਪਰ ਉਹਨਾਂ ਕੋਲ ਰਿਕਵਰ ਕੀਤੀ ਹੈ। ਅਤੇ ਵੇਖੋ ਜੀ, ਬੜਾ ਵਧੀਆ ਉਪਰਾਲਾ ਪੰਜਾਬ ਪੁਲਿਸ ਦਾ ਅਤੇ ਮੈਂ ਕਹਿੰਦਾ ਹੋਣਾ ਵੀ ਚਾਹੀਦਾ ਬੱਚਿਆਂ ਦਾ, ਜਿਸ ਤਰ੍ਹਾਂ ਜੋ ਹਾਲਾਤ ਨਸ਼ਿਆਂ ਦੇ ਹੋ ਗਏ ਸੀ, ਵਧੀਆ ਉਪਰਾਲਾ ਹੈ, ਇਸ ਤਰ੍ਹਾਂ ਹੀ ਪੁਲਿਸ ਨੂੰ ਕੰਮ ਕਰਨਾ ਚਾਹੀਦਾ ਵਾ।
ਕਿੰਨੀ ਰਿਕਵਰੀ ਕੀਤੀ ਗਈ ਹੈ ਤੇ ਕਿੰਨੇ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ?
ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਚਾਰ ਕਿਲੋ ਰਿਕਵਰੀ ਕੀਤੀ ਗਈ ਆ।
ਤੇ ਚਾਰੇ ਅ, ਤੁਹਾਡੇ ਇਲਾਕੇ ਦੇ ਹੀ ਨੇ ਜੀ?
ਨਹੀਂ, ਦੋ ਇੱਥੋਂ ਦੇ ਛੇਹਰਟੇ ਦੇ ਨੇ, ਦੋ ਬਾਹਰ ਦੇ ਨੇ ਕਿਤੋਂ ਦੇ, ਹਲੇ ਉਹਨਾਂ ਦਾ ਮੈਨੂੰ ਪ੍ਰੋਪਰ ਐਡਰੈਸ ਨਹੀਂ ਪਤਾ। ਦੋ ਇੱਥੋਂ ਦੇ ਲੋਕਲ ਨੇ, ਕ੍ਰਿਸ਼ ਇੱਕੀ ਕੁਆਟਰਾਂ ਦੇ ਹੀ ਨੇ ਦੋ।
ਠੀਕ, thank you sir.